ਦੀ ਤਫਤੀਸ਼ ਕਰਦੇ ਹੋਏ ਸੀ ਆਈ ਏ ਦੀ ਟੀਮ ਆਪਣੇ ਡੀ ਐਸ ਪੀ ਸਾਹਿਬ ਨਿਹਾਲ ਸਿੰਘ ਵਾਲਾ ਐਸ ਐਚ ਓ ਅਜਿਤਵਾਲ ਐਸ ਪੀ ਡੀ ਸਾਹਿਬ ਦੀ ਕਮਾਂਡ ਦੇ ਵਿੱਚ ਇੱਕ ਵੱਖਰੀਆਂ ਵੱਖਰੀਆਂ ਟੀਮਸ ਬਣਾ ਕੇ ਇਹਨਾਂ ਦੇ ਉੱਪਰ ਇਹਨਾਂ ਨੇ ਕੰਮ ਕੀਤਾ ਅਤੇ ਕੰਮ ਕਰਕੇ ਫਾਈਨਲੀ ਜਿਹੜੇ ਹੈਗੇ ਤਿੰਨ ਲੋਕ ਜਿਹੜੇ ਉਸ ਇੰਸੀਡੈਂਟ ਵਿੱਚ ਇਨਵੋਲਵ ਸੀ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਿਨ੍ਹਾਂ ਵਿੱਚੋਂ ਕਿ ਦੋ ਜਿਹੜੇ ਅਰੈਸਟ ਹੋਏ ਹੈਗੇ ਨੇ ਅਸ਼ਵਨੀ ਕੁਮਾਰ ਅਤੇ ਰਚਵੰਤ ਸਿੰਘ ਇਹਨਾਂ ਦੋਨਾਂ ਦਾ ਕ੍ਰਿਮਨਲ ਹਿਸਟਰੀ ਵੀ ਹੈ ਅਤੇ ਇੱਕ ਜਿਹੜਾ ਹੈਗਾ ਉਹਦੀ ਕ੍ਰਿਮਨਲ ਹਿਸਟਰੀ ਨਹੀਂ ਹੈ ਇਸ ਤੋਂ ਇਲਾਵਾ ਜ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਉਸ ਟਾਈਮ ਦੇ ਉੱਪਰ ਮੌਕੇ ਦੇ ਉੱਪਰ ਜਿਹੜੀ ਇਹ ਜਿਹੜੀ ਚੋਰੀ ਕੀਤੀ ਸੀ ਉਹਦੇ ਵਿੱਚ ਇਹਨਾਂ ਦੇ ਕੋਲੋਂ 35 ਗ੍ਰਾਮ 골ਡ ਜਿਹੜਾ ਹੈਗਾ ਗੈਨੇ ਉਬਰਾਮਤ ਹੋ ਚੁੱਕੇ ਨੇ ਇਸ ਤੋਂ ਇਲਾਵਾ ਜੋ ਦੋ ਚੂੜੀਆਂ ਜਿਹੜੀਆਂ ਕਿ ਆਰਟੀਫੀਸ਼ੀਅਲ ਸੀ ਗਿਆ ਉਬਰਾਮਤ ਹੋ ਚੁੱਕੀ ਹੈ ਅਤੇ ਜਿਹੜੇ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਟੋਏ ਪਿਸਤਲ ਜਿਹੜਾ ਇਸਤੇਮਾਲ ਕੀਤਾ ਗਿਆ ਸੀ ਉਹ ਵੀ ਇਹਨਾਂ ਦੇ ਕੋਲੋਂ ਪ੍ਰਾਪਤ ਹੋ ਚੁੱਕਾ ਹੈ। ਇਹ ਚਾਰ ਜਾਣੇ ਹੈਗੇ ਨੇ ਚੌਥਾ ਬੰਦਾ ਆਇਡੈਂਟੀਫਾਈਡ ਹੈ ਤੇ ਆਪਾਂ ਜਲਦੀ ਉਹਨੂੰ ਵੀ ਫੜ ਕੇ ਆਪਾਂ ਇਹ ਪੂਰਾ ਕੰਪਲੀਟ ਕਰਾਂਗੇ। ਮੈਂ ਅਜੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ ਇੱਕ ਵਾਰੀ ਅਰੈਸਟ ਕਰਕੇ ਉਸ ਤੋਂ ਬਾਅਦ ਹੀ। ਇਹ ਨਹੀਂ ਇਹ ਪਹਿਲੇ ਨਹੀਂ ਜਾਣਦੇ ਸੀ ਪਰ ਇਹਨਾਂ ਦਾ ਇੱਕ ਦੋਸਤ ਹੈਗਾ ਜਿਹਦੇ ਬਾਰੇ ਦੱਸ ਰਹੇ ਹੈਗੇ ਨੇ ਵੀ ਉਹ ਇਹਨਾਂ ਦੇ ਕੰਡਕਟਰ ਕੋਲ ਜਾਂਦਾ ਸੀਗਾ ਔਰ ਉਹਨੇ ਇਹਨਾਂ ਨੂੰ ਦੱਸਿਆ ਸੀ ਵੀ ਡਾਕਟਰ ਦੇ ਕੋਲ ਇਦਾਂ ਜਿਹੜੇ ਹੈਗੇ ਉਹਦੇ ਘਰ ਦੇ ਵਿੱਚ ਦੋ ਹੀ ਲੋਕ ਹੁੰਦੇ ਨੇ ਤੇ ਅਬ ਜੇ ਤੁਸੀਂ ਤਾਂ ਕਰੋ ਤੋ ਉਹਨਾਂ ਕਾਫੀ ਕੁਝ ਦੁੱਖ ਕਰ ਮਨ ਸਤਾ ਹੈਗਾ ਅਤੇ ਇਹਨਾਂ ਨੇ ਜਿਸ ਦਿਨ ਇਹ ਇਨਸੀਡੈਂਟ ਹੁੰਦਾ ਉਸ ਤੋਂ ਦੋ ਦਿਨ ਪਹਿਲਾਂ ਵੀ ਇਹ ਸਵਿਰੀ ਇਦਾਂ ਹੀ ਡਾਕਟਰ ਦੇ ਘਰ ਗਏ ਸੀ ਰਿੱਕੀ ਕਰਨ ਦੇ ਲਈ ਉਸ ਟਾਈਮ ਵੀ ਡਾਕਟਰ ਸਾਹਿਬ ਤੋਂ ਉਹਨਾਂ ਨੇ ਦੁਇਜਾ ਖਲਵਾ ਕੇ ਇਹ ਕਰਦੇ ਅੰਦਰ ਗਏ ਸ਼ਾਮ ਮਤਲਬ ਉੱਥੇ ਜਾ ਕੇ ਇਹਨਾਂ ਨੇ ਦਵਾਈ ਲੈ ਕੇ ਵਾਪਸ ਆਏ ਹੈਗੀ ਹੈ ਤਾਂ ਇਹਨਾਂ ਨੇ ਪਹਿਲੇ ਦੋ ਦਿਨ ਪਹਿਲਾਂ ਨੇ ਰਿੱਕੀ ਵੀ ਕੀਤੀ ਸੀ ਆਪਣੇ ਜਿਹੜੇ ਡਾਕਟਰ ਹੈਗੇ ਜਿਹਨੇ ਕਾਰ ਦੇ ਵਿੱਚ ਚੋਰੀ ਚੋਰੀ ਕੀਤੀ ਇਹ ਰੇਣ ਵਾਲੇ ਮੋਗਾ ਤੇ ਸਰ ਦੱਸਣ ਵਾਲਾ ਮਾਸਟਰਮਾਈਂਡ ਪਕੜਿਆ ਗਿਆ ਦਸੰਵਾਲਾ ਮਾਸਟਰਮਿੰਡ ਜੇ ਨਹੀਂ ਫੜਿਆ ਗਿਆ ਹੈਗਾ ਆਪਾਂ ਜਲਦੀ ਉਹਨੂੰ ਵੀ ਫੜ ਕੇ ਕਾਰਵਾਈ ਕਰਵਾਉਣੀ ਚਾਹੀਦੀ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਦੇ ਰਿਮਾਂਡ ਲੈ ਕੇ ਜਿਹੜਾ ਨੇ ਬੈਕਵਰਡ ਫਾਰਵਰਡਿੰਗ ਦੀ ਚੀਜ਼ ਉਹ ਸਾਰੀ ਕੰਪਲੀਟ ਕਰਦੇ ਹਾਂ ਸਰ ਪਹਿਲਾਂ ਵੀ ਕੋਈ ਵਾਰਦਾਤ ਸੀ ਇਹਨਾਂ ਵਿੱਚ ਇਹਨਾਂ ਵਿੱਚੋਂ ਦੋ ਜਿਹੜੇ ਹੈਗੇ ਨੇ ਅਕਿਊਜ਼ਡ ਹੈਗੇ ਨੇ ਉਹਨਾਂ ਵਿੱਚੋਂ ਇੱਕ ਅਕਿਊਜ਼ਡ ਦੀ ਪੁਰਾਣੀ ਕ੍ਰਿਮਿਨਲ ਹਿਸਟਰੀ ਕਾਫੀ ਜ਼ਿਆਦਾ ਹੈਗੀ ਤਿੰਨ ਪਰਚੇ ਉਹਦੇ ਉੱਪਰ ਦੂਸਰਾ ਜਿਹਵੇਂ ਤੁਹਾਨੂੰ ਦੱਸਿਆ ਸੀ ਵੀ ਰਚਵੰਤ ਸਿੰਘ ਹੈਗਾ ਉਹਦੇ ਉੱਪਰ ਵੀ ਪੁਰਾਣੇ ਚੋਰੀ ਦੇ ਪਰਚੇ ਬੀਤੇ ਸਰ ਡਾਕਟਰ ਦੀ ਵਾਰਦਾਤ ਵਾਲੇ ਤਾਂ ਡ ਨੇ ਦੋ ਦੋ ਗਣੇ ਹੈਗੇ ਨੇ ਇਹਦੇ ਵਿੱਚ ਆਪ ਵੀ ਦੇਖ ਰਹੇ ਨੇ ਟਾਪਸ ਹੈਗੇ ਨੇ ਤੇ ਉਹ ਆਪਣੇ オリジナル ਆ ਤੇ ਜਿਹੜਾ ਬਾਕੀ ਜਿਹੜੀ ਚੂੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉਹ ਆਰਟੀਫੀਸ਼ੀਅਲ ਸਰ ਮੋਟਰਸਾਈਕਲ ਜਿਹੜਾ ਮਾਰਕਟ ਦੇ ਵਿੱਚ ਇਸਤੇਮਾਲ ਹੋਇਆ ਉਹ ਚੋਲਦੇ ਨੇ ਇਹਨਾਂ ਕਰਦੇ ਆਪਾਂ ਇਹ ਜੀ ਵੈਰੀਫਾਈ ਕਰ ਰਹੇ ਹਾਂ